ਦੇਖੋ, ਪਿਛਲੇ ਦਿਨਾਂ ਦੇ ਵਿੱਚ ਜਿਹੜੇ ਕੁਝ ਖੁਲਾਸੇ ਡੇਰਾ ਸੱਚਾ ਸੌਦਾ ਦੇ ਇੱਕ ਪੈਰੋਕਾਰ ਵੱਲੋਂ, ਸਾਬਕਾ ਰਾਜਸੀ ਵਿੰਗ ਦੇ ਉਹਨਾਂ ਦੇ ਮੈਂਬਰ ਜਾਂ ਪ੍ਰਧਾਨ ਜੋ ਵੀ ਰਹੇ ਨੇ ਕਲੇਰ, ਉਹਨਾਂ ਵੱਲੋਂ ਹੋਏ ਨੇ, ਉਹ ਬੜੇ ਗੰਭੀਰ ਨੇ। ਪਰ ਸਭ ਤੋਂ ਵੱਡੀ ਸ਼ਰਮਸਾਰ ਕਰਨ ਵਾਲੀ ਗੱਲ ਇਹ ਆ ਵੀ ਉਹਨਾਂ ਗੱਲਾਂ ਦੇ ਜਵਾਬ ਦੇਣ ਦੀ ਥਾਂ ਦੇ ਉੱਤੇ ਜਿਹੜੀ ਇੱਕ ਬਹੁਤ ਹੀ ਹੋਸ਼ੀ ਸਿਆਸਤ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ ਕੀਤੀ ਗਈ ਕਿ ਉਹਨਾਂ ਗੱਲਾਂ ਦੇ ਜਵਾਬਾਂ ਤੇ ਪਰਦਾ ਪਾਉਣ ਵਾਸਤੇ, ਧਿਆਨ ਡਾਈਵਰਟ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ, ਤਕਰੀਬਨ ਮੈਂ ਕਹਿ ਸਕਦਾ ਵੀ ਇੱਕ ਵੱਡੀ ਉਹ ਲੀਡਰਸ਼ਿਪ, ਜਿਹੜੀ ਲੀਡਰਸ਼ਿਪ ਜੱਦੋ-ਜਹਿਦਾਂ, ਕੁਰਬਾਨੀਆਂ, ਸੰਘਰਸ਼ਾਂ ਦੇ ਵਿੱਚੋਂ ਨਿਕਲੀ ਸੀ, ਜਿਸ ਲੀਡਰਸ਼ਿਪ ਦੀ ਅਕਾਲੀ ਸਫਾਂ ਦੇ ਵਿੱਚ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਰਹੀ ਆ, ਉਸ ਲੀਡਰਸ਼ਿਪ ਨੂੰ ਹੀ ਕੱਢ ਦਿੱਤਾ ਗਿਆ। ਤੇ ਕੱਢਣ ਲੱਗਿਆਂ ਤਰਕ ਇਹ ਦਿੱਤਾ ਗਿਆ ਵੀ ਕਿਉਂਕਿ ਉਹਨਾਂ ਨੇ ਅਕਾਲੀ ਸੁਧਾਰ ਲਹਿਰ ਸ਼ੁਰੂ ਕੀਤੀ ਆ। ਮੈਂ ਸਮਝਦਾ ਹਾਂ ਵੀ ਇਹ ਗੱਲ ਕਹਿਣੀ ਵੀ ਅਕਾਲੀ ਸੁਧਾਰ ਲਹਿਰ ਸ਼ੁਰੂ ਕਰਨਾ ਐਂਟੀ ਡਿਸਿਪਲਿਨ ਆ ਪਾਰਟੀ ਦਾ, ਇਹ ਆਪਣੇ ਆਪ 'ਚ ਮੈਂ ਸਮਝਦਾ ਇੱਕ ਹਾਸੋਹੀਣੀ ਗੱਲ ਆ। ਸੋ ਗੱਲਾਂ ਦੇ ਜਵਾਬ ਤਾਂ ਉਹਨਾਂ ਦੇ ਦੇਣੇ ਚਾਹੀਦੇ ਸੀਗੇ ਵੀ ਕੀ ਜਿਹੜਾ ਬੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇੱਕ ਮੁੱਖ ਦੋਸ਼ੀ ਹੋਵੇ, ਕੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿੱਖਾਂ ਦੀ ਨੁਮਾਇੰਦਾ ਜਮਾਤ ਕਹਾਉਂਦੀ ਹੋਵੇ, ਉਹਦਾ ਪ੍ਰਧਾਨ ਉਹਨਾਂ ਦੇ ਨਾਲ ਰਾਤਾਂ ਨੂੰ ਮੁਲਾਕਾਤ ਕਰਦਾ ਰਿਹਾ ਹੋਵੇ, ਇਹਨਾਂ ਗੱਲਾਂ ਦੇ ਜਵਾਬ ਦੇਣ ਦੀ ਜ਼ਰੂਰਤ ਸੀ। ਉਹਦੇ ਥਰੂ ਚਿੱਠੀਆਂ ਦਾ ਆਦਾਨ ਪ੍ਰਦਾਨ ਡੇਰੇ ਸਿਰਸੇ ਦੇ ਮੁਖੀ ਨਾਲ ਕਰਦਾ ਰਿਹਾ ਹੋਵੇ, ਇਹ ਗੱਲਾਂ ਦੇ ਜਵਾਬ ਦੇਣ ਦੀ ਲੋੜ ਸੀ। ਪਰ ਤੁਸੀਂ ਪਾਰਟੀ ਦੀ ਐਡੀ ਸੀਨੀਅਰ ਲੀਡਰਸ਼ਿਪ ਉਹਨੂੰ ਕੱਢ ਦੋ, ਮੈਂ ਸਮਝਦਾ ਇਹ ਬੇਹੱਦ ਸ਼ਰਮਿੰਦਗੀ ਵਾਲੀ ਤੇ ਸ਼ਰਮਸਾਰ ਕਰਨ ਵਾਲੀ ਗੱਲ ਆ ਤੇ ਹਾਸੋਹੀਣੀ ਗੱਲ ਆ। ਪਹਿਲੀ ਗੱਲ ਤਾਂ ਵੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਨਾ ਅਕਾਲੀ ਦਲ ਦੇ ਵਿੱਚ ਕੋਈ ਕੰਟਰੀਬਿਊਸ਼ਨ ਸੀ, ਦੋ ਚੀਜ਼ਾਂ ਚੋਂ ਲੀਡਰ ਨਿਕਲਦੇ ਨੇ ਅਕਾਲੀ ਸਫਾਂ ਦੇ ਵਿੱਚ, ਜਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨਿਕਲੇ ਨੇ ਜੇਲ੍ਹਾਂ ਦੇ ਵਿੱਚੋਂ, ਮੂਵਮੈਂਟਸ ਦੇ ਵਿੱਚੋਂ, ਮੋਰਚਿਆਂ ਦੇ ਵਿੱਚੋਂ, ਜਾਂ ਅਕਾਲੀ ਦਲ ਦੀ ਲੀਡਰਸ਼ਿਪ ਨਿਕਲੀ ਆ ਪੰਚਾਇਤੀ ਰਾਜ ਸਿਸਟਮ ਦੇ ਵਿੱਚੋਂ, ਕੋਆਪਰੇਟਿਵ ਸਿਸਟਮ ਦੇ ਵਿੱਚੋਂ, ਲੋਕਲ ਬਾਡੀ ਸਿਸਟਮ ਦੇ ਵਿੱਚੋਂ। ਸਰਦਾਰ ਸੁਖਬੀਰ ਸਿੰਘ ਬਾਦਲ ਇਹਨਾਂ ਦੋਵਾਂ ਦੇ ਵਿੱਚੋਂ ਕਿਤੇ ਵੀ ਨਹੀਂ ਨਿਕਲੇ ਹੈਗੇ। ਪਰ ਚਲੋ ਹਾਲਾਤ ਸੀਗੇ ਕਿ ਉਹਨਾਂ ਨੂੰ ਅਕਾਲੀ ਦਲ ਦੀ ਜਥੇਬੰਦੀ ਦਾ ਪ੍ਰਧਾਨ ਬਣਨ ਦਾ ਮੌਕਾ ਮਿਲਿਆ। ਅਸੀਂ ਅੱਜ ਵੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਜਥੇਬੰਦੀ ਨੇ ਤੁਹਾਨੂੰ ਪੰਜਾਬ ਦਾ ਉਪ ਮੁੱਖ ਮੰਤਰੀ ਬਣਾਇਆ, ਜਿਸ ਜਥੇਬੰਦੀ ਨੇ ਤੁਹਾਡੇ ਪਿਤਾ ਜੀ ਨੂੰ ਪੰਜ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਜਿਸ ਜਥੇਬੰਦੀ ਨੇ ਤੁਹਾਡੀ ਧਰਮ ਪਤਨੀ ਨੂੰ ਕੇਂਦਰ ਦੇ ਵਿੱਚ ਦੋ ਦੋ ਵਾਰੀ ਵਜ਼ੀਰ ਬਣਨ ਦਾ ਮੌਕਾ ਦਿੱਤਾ, ਜਿਸ ਜਥੇਬੰਦੀ ਦੇ ਥਰੂ ਤੁਹਾਡੇ ਪਰਿਵਾਰ ਦੀ ਅੱਧੀ ਕੈਬਨਿਟ, ਅੱਧੀ ਦਰਜਨ ਦੇ ਕਰੀਬ ਕੈਬਨਿਟ ਪੰਜਾਬ ਸਰਕਾਰ ਦੇ ਵਿੱਚ ਰਹੀ ਹੋਵੇ, ਅੱਜ ਉਸ ਜਥੇਬੰਦੀ ਦੇ ਲਈ ਜੇ ਤੁਹਾਨੂੰ ਥੋੜ੍ਹੇ ਜਿਹੇ ਤਿਆਗ ਦੀ ਜ਼ਰੂਰਤ ਹੋਵੇ ਤੇ ਤੁਸੀਂ ਉਹ ਨਾ ਕਰੋ, ਮੈਂ ਸਮਝਦਾ ਇਹ ਬੇਹੱਦ ਮੰਦਭਾਗੀ ਗੱਲ ਆ। ਤਾਂ ਤੁਹਾਨੂੰ ਤਿਆਗ ਲਈ ਅੱਗੇ ਆਉਣਾ ਚਾਹੀਦਾ। ਅੱਜ ਜ਼ਰੂਰਤ ਆ, ਅੱਜ ਲੋੜ ਆ ਪੰਥਕ ਏਕੇ ਦੀ। ਅੱਜ ਕਿਉਂਕਿ ਹਮੇਸ਼ਾ ਹੀ ਵੈਸੇ ਤਾਂ ਖੇਤਰੀ ਪਾਰਟੀ ਦੀ ਲੋੜ ਰਹੀ ਆ ਪੰਜਾਬ ਨੂੰ, ਪਰ ਅੱਜ ਹੋਰ ਵੀ ਜ਼ਿਆਦਾ ਜ਼ਰੂਰਤ ਆ ਪੰਜਾਬ ਨੂੰ ਆਪਣੀ ਖੇਤਰੀ ਪਾਰਟੀ ਦੀ। ਸੋ ਐਸੇ ਸਮੇਂ ਦੇ ਵਿੱਚ ਮੈਂ ਸਮਝਦਾ ਜਦੋਂ ਜਿਹੜੀਆਂ ਧਿਰਾਂ, ਪੰਥਕ ਧਿਰਾਂ ਅਲੱਗ ਵੀ ਨੇ, ਵੱਖੋ ਵੱਖਰੇ ਢੰਗ, ਵੱਖੋ ਵੱਖਰੇ ਤਰੀਕੇ ਉਹਨਾਂ ਦੇ ਹੋ ਸਕਦੇ ਨੇ, ਕਿਉਂਕਿ ਸਾਡੀ ਗਿਣਤੀ ਘਟਦੀ ਜਾ ਰਹੀ, ਅੱਜ ਤਾਂ ਉਹਨਾਂ ਨੂੰ ਵੀ ਆਪਣੇ ਕਲਾਵੇ 'ਚ ਲੈ ਕੇ ਇੱਕ ਮੰਚ ਸਿਰਜਣ ਦੀ ਜ਼ਰੂਰਤ ਆ। ਸੋ ਐਸੇ ਸਮੇਂ ਦੇ ਉੱਤੇ ਤੁਹਾਨੂੰ ਤਿਆਗ ਤੇ ਆਪਣੀਆਂ ਗਲਤੀਆਂ ਦਾ ਪਛਤਾਵਾ ਜਿਹੜਾ ਉਹ ਜਨਤਕ ਰੂਪ ਦੇ ਵਿੱਚ ਕਰਨ ਦੀ ਲੋੜ ਆ, ਨਾ ਕਿ ਇਸ ਤਰੀਕੇ ਦੇ ਨਾਲ ਪਰਦਾ ਪਾਉਣ ਦੀ। ਕੇਵਲ ਧਾਰਮਿਕ ਤੌਰ ਦੇ ਉੱਤੇ ਨਹੀਂ ਅਵਗਿਆ ਕੀਤੀਆਂ ਹੈਗੀਆਂ। 1996 ਦੇ ਵਿੱਚ ਤੁਸੀਂ ਦੇਖੋ, ਇਲਜ਼ਾਮ ਲਾਉਂਦੇ ਨੇ ਵੀ ਨਾਗਪੁਰ ਤੋਂ ਆਪਰੇਟ ਜਿਹੜੀ ਸੀਨੀਅਰ ਲੀਡਰਸ਼ਿਪ ਅਕਾਲੀ ਦਲ ਦੀ, ਤੁਸੀਂ ਸਾਰੀ ਸੀਨੀਅਰ ਲੀਡਰਸ਼ਿਪ ਤੇ ਜੇ ਇਲਜ਼ਾਮ ਲਾ ਦੋਗੇ ਵੀ ਉਹਨੂੰ ਨਾਗਪੁਰ ਆਪਰੇਟ ਕਰਦਾ, ਇਹਦਾ ਮਤਲਬ ਅੱਜ ਤੱਕ ਅਕਾਲੀ ਦਲ ਨਾਗਪੁਰ ਦੇ ਇਸ਼ਾਰੇ ਤੇ ਚੱਲਦਾ ਰਿਹਾ। ਪਹਿਲੀ ਗੱਲ ਵੀ 1996 ਦੇ ਵਿੱਚ ਤੁਸੀਂ ਬਹੁਜਨ ਸਮਾਜ ਪਾਰਟੀ ਦੇ ਨਾਲ ਵੋਟਾਂ ਮੰਗ ਕੇ ਪੰਜਾਬ ਦੇ ਲੋਕਾਂ ਤੋਂ ਫਤਵਾ ਲੈ ਕੇ ਵੱਡੀ ਗਿਣਤੀ ਦੇ ਵਿੱਚ ਕੇਂਦਰ ਦੇ ਵਿੱਚ ਮੈਂਬਰ ਪਾਰਲੀਮੈਂਟ ਦੇ ਰੂਪ ਵਿੱਚ ਤੁਹਾਡੇ ਐਮਪੀ ਗਏ। ਉੱਥੇ ਜਾ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਮੈਂ ਸਮਝਦਾ ਵੀ ਸਰਦਾਰ ਸੁਰਜੀਤ ਸਿੰਘ ਬਰਨਾਲਾ ਨੂੰ ਰੋਕਣ ਵਾਸਤੇ ਤੇ ਅਨਕੰਡੀਸ਼ਨਲ ਸਪੋਰਟ ਜਿਹੜੀ ਹੈਗੀ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਦਿੱਤੀ। ਭਾਰਤੀ ਜਨਤਾ ਪਾਰਟੀ ਨੂੰ ਸਪੋਰਟ ਤਾਂ ਦਿੱਤੀ ਦਿੱਤੀ, ਉਹ ਸਮਾਂ ਸੀ ਜਦੋਂ ਬੀਜੇਪੀ ਤੋਂ ਆਪਣੀਆਂ ਗੱਲਾਂ ਮਨਵਾਈਆਂ ਜਾ ਸਕਦੀਆਂ ਸੀ, ਕਿਉਂਕਿ ਬੀਜੇਪੀ ਨੂੰ ਤੁਹਾਡੀ ਜ਼ਰੂਰਤ ਸੀ, ਤੁਹਾਡੀਆਂ ਸੀਟਾਂ ਦੀ ਲੋੜ ਸੀ, ਤਾਂ ਉਹਨਾਂ ਦੀ ਸਰਕਾਰ ਬਣਦੀ ਸੀਗੀ। ਉਸ ਸਮੇਂ ਆਪਾਂ ਕੀ ਲਿੱਤਾ? ਆਪਾਂ ਕੇਵਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੇ ਉਹ ਲੀਡਰ ਜਿਨ੍ਹਾਂ ਦਾ ਇੱਕ ਆਪਣਾ ਪ੍ਰਭਾਵ ਸੀਗਾ ਦੇਸ਼ ਦੀ ਰਾਜਨੀਤੀ ਵਿੱਚ, ਉਹਨਾਂ ਨੇ ਕੇਵਲ ਤੇ ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਵਜ਼ੀਰੀ ਲਿੱਤੀ, ਕੇਵਲ ਤੇ ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਵਜ਼ੀਰੀ ਲਿੱਤੀ। ਤੇ ਮੈਂ ਸਮਝਦਾ ਵੀ ਪੰਜਾਬ ਦੇ ਹਿੱਤਾਂ ਦੇ ਲਈ, ਪੰਜਾਬ ਦੇ ਹੱਕ ਦੇ ਵਿੱਚ ਕਈ ਤਰ੍ਹਾਂ ਦੇ ਫੈਸਲੇ ਉਸ ਸਮੇਂ ਕਰਵਾਏ ਜਾ ਸਕਦੇ ਸੀਗੇ। ਉਹ ਇੱਕ ਤਰ੍ਹਾਂ ਦੇ ਨਾਲ ਮੈਂ ਸਮਝਦਾ ਬੀਜੇਪੀ ਦੇ ਸਾਹਮਣੇ ਗੋਡੇ ਟੇਕਣ ਵਾਲੀ ਕਾਰਵਾਈ ਸੀ। ਦੂਜੀ ਚੀਜ਼ ਜਿਹੜੀ ਸਭ ਤੋਂ ਵੱਡੀ ਮੈਂ ਕਹਿ ਸਕਦਾ ਕਿ ਫਾਰਮਰ ਲਾਅ, ਅੱਜ ਅਸੀਂ ਸਵਾਲ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉਹਨਾਂ ਬੁਲਾਰਿਆਂ ਨੂੰ ਜਿਨ੍ਹਾਂ ਦੀ ਅਕਾਲੀ ਦਲ ਦੇ ਵਿੱਚ ਕੋਈ ਕੰਟਰੀਬਿਊਸ਼ਨ ਨਹੀਂ, ਜਿਨ੍ਹਾਂ ਦੀ ਅਕਾਲੀ ਦਲ ਦੇ ਵਿੱਚ ਨਾ ਕਿਸੇ ਮੋਰਚਿਆਂ ਦੇ ਵਿੱਚ, ਨਾ ਕਿਸੇ ਮੂਵਮੈਂਟ ਦੇ ਵਿੱਚੋਂ ਨਿਕਲੇ ਹੋਏ ਨੇ ਤੇ ਨਾ ਕਿਸੇ ਕੋਆਪਰੇਟਿਵ, ਮਿਊਨਿਸਪੈਲਿਟੀ ਜਾਂ ਪੰਚਾਇਤੀ ਰਾਜ ਸਿਸਟਮ ਦੇ ਵਿੱਚੋਂ ਨਿਕਲੇ ਹੋਏ ਨੇ, ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਥਾਪੇ ਹੋਏ ਬੁਲਾਰੇ ਨੇ। ਮੈਂ ਕਹਿ ਸਕਦਾ ਵੀ ਕਿਤੇ ਨਾ ਕਿਤੇ ਏਜੰਸੀਆਂ ਵੱਲੋਂ ਪਲਾਂਟਡ ਕੁਝ ਐਸੇ ਵਿਅਕਤੀ ਜਿਨ੍ਹਾਂ ਦੇ ਸਿਰ ਦੇ, ਜਿਨ੍ਹਾਂ ਦੇ ਸਲਾਹਾਂ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਪਾਰਟੀ ਨੂੰ ਤਬਾਹ ਕਰਨ ਦੇ ਕੰਢੇ ਤੇ ਚੱਲੇ ਹੋਏ ਨੇ, ਉਹ ਵਿਅਕਤੀ, ਮੈਂ ਉਹਨਾਂ ਨੂੰ ਸਵਾਲ ਕਰਦਾ ਅੱਜ ਵੀ ਜਦੋਂ ਫਾਰਮਰ ਲਾਅ ਆਏ, ਕਿਸਾਨ ਵਿਰੋਧੀ ਬਿੱਲ ਆਏ ਦੇਸ਼ ਦੀ ਕੈਬਨਿਟ ਦੇ ਵਿੱਚ, ਕੀ ਉਦੋਂ ਪਾਰਟੀ ਦਾ ਇਹ ਫੈਸਲਾ ਨਹੀਂ ਸੀ ਹੋਇਆ ਵੀ ਬੀਬਾ ਹਰਸਿਮਰਤ ਕੌਰ ਬਾਦਲ ਦੇਸ਼ ਦੀ ਕੈਬਨਿਟ ਦੇ ਮੀਟਿੰਗ ਦੇ ਵਿੱਚ, ਵਜ਼ਾਰਤ ਦੀ ਮੀਟਿੰਗ ਦੇ ਵਿੱਚ ਜਾ ਕੇ ਇਹਨਾਂ ਬਿੱਲਾਂ ਦੇ ਵਿਰੋਧ ਵਿੱਚ ਗੱਲ ਕਰਨਗੇ, ਤੇ ਜੇ ਬਾਹਰ ਪੱਤਰਕਾਰ ਸਾਹਿਬਾਨ ਮਿਲੇ ਤਾਂ ਆਪਣੀ ਖੇਤਰੀ ਪਾਰਟੀ ਦੀ ਨੁਮਾਇੰਦਗੀ ਕਰਦਿਆਂ ਹੋਇਆਂ ਆਪਣੇ ਖੇਤਰ ਦੇ ਲੋਕਾਂ ਦੀ ਗੱਲ ਬੇਬਾਕੀ ਦੇ ਨਾਲ ਰੱਖਣਗੇ ਤੇ ਇਹਨਾਂ ਬਿੱਲਾਂ ਦੇ ਵਿਰੋਧ ਵਿੱਚ ਗੱਲ ਕਰਨਗੇ? ਕੀ ਇਹ ਫੈਸਲਾ ਪਾਰਟੀ ਦੇ ਵਿੱਚ ਨਹੀਂ ਸੀ ਹੋਇਆ? ਤੇ ਫਿਰ ਦੂਜਾ ਸਵਾਲ ਇਹ ਆ ਵੀ ਫੇਰ ਕੀ ਤੁਸੀਂ ਅੱਜ ਐਡੇ ਵੱਡੇ ਵੱਡੇ ਲੀਡਰਾਂ ਦੇ ਤਾਂ ਡਿਸਪਲਿਨਰੀ ਐਕਸ਼ਨ ਲੈ ਰਹੇ ਹੋ ਇਸ ਗੱਲ ਕਰਕੇ ਵੀ ਉਹਨਾਂ ਨੇ ਅਕਾਲੀ ਸੁਧਾਰ ਲਹਿਰ ਸ਼ੁਰੂ ਕੀਤੀ ਆ? ਜਦੋਂ ਅਕਾਲੀ ਦਲ ਦੇ ਅਕਾਲੀ ਦਲ ਦੇ ਆਗੂਆਂ ਦੇ ਅਕਾਲੀ ਵਿਵਹਾਰ ਕਿਰਦਾਰ ਦੇ ਉੱਤੇ ਆਮ ਜਨਤਾ ਭਰੋਸਾ ਨਹੀਂ ਕਰ ਰਹੀ, ਉਸ ਸਮੇਂ ਜਦੋਂ ਐਸੀ ਸੁਧਾਰ ਲਹਿਰ ਦੀ ਲੋੜ ਸੀ, ਐਸੀ ਸੁਧਾਰ ਲਹਿਰ ਸ਼ੁਰੂ ਕਰਨ ਵਾਲੇ ਆਗੂਆਂ ਨੂੰ ਤੁਸੀਂ ਕੱਢ ਰਹੇ ਹੋ। ਮੇਰਾ ਸਵਾਲ ਆ ਇਹਨਾਂ ਕੱਢਣ ਵਾਲੇ ਆਗੂਆਂ ਨੂੰ ਵੀ ਕੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਪਾਰਟੀ ਦੇ ਫੈਸਲੇ ਦੇ ਵਿਰੁੱਧ ਜਾ ਕੇ ਜਿਹੜਾ ਬਿੱਲਾਂ ਦੇ ਹੱਕ ਵਿੱਚ ਕੈਬਨਿਟ ਮੀਟਿੰਗ ਵਿੱਚ ਭੁਗਤੇ ਤੇ ਕੈਬਨਿਟ ਮੀਟਿੰਗ ਤੋਂ ਬਾਹਰ ਆ ਕੇ ਜਿਹੜੀਆਂ ਉਹਨਾਂ ਬਿੱਲਾਂ ਦੇ ਹੱਕ ਵਿੱਚ ਘੋੜੀਆਂ ਗਾਣੀਆਂ ਸ਼ੁਰੂ ਕੀਤੀਆਂ, ਆਪ ਹੀ ਨਹੀਂ ਗਾਈਆਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੇ ਲੀਡਰ ਤੋਂ ਵੀ ਗਵਾਈਆਂ, ਕਿ ਉਹ ਪਾਰਟੀ ਡਿਸਿਪਲਿਨ ਭੰਗ ਕਰਨ ਵਾਲੀ ਕਾਰਵਾਈ ਨਹੀਂ ਸੀ? ਕਿਉਂ ਨਹੀਂ ਕੀਤੀ? ਕਿਉਂਕਿ ਮੈਂ ਸਮਝਦਾ ਵੀ ਜੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਡਿਸਪਲਿਨਰੀ ਕਮੇਟੀ ਆ, ਜੇ ਇਹਨੇ ਉਸ ਸਮੇਂ ਕਾਰਵਾਈ ਕੀਤੀ ਹੁੰਦੀ, ਉਸ ਸਮੇਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਖੁੱਲ੍ਹ ਕੇ ਬੋਲੇ ਇਹਨਾਂ ਬਿੱਲਾਂ ਦੇ ਵਿਰੋਧ ਦੇ ਵਿੱਚ, ਪਾਰਟੀ ਦੇ ਕਈ ਲੀਡਰ ਬੋਲੇ, ਪੰਜਾਬ ਬੋਲ ਰਿਹਾ ਸੀਗਾ, ਪਰ ਪੰਜਾਬ ਦੀ ਖੇਤਰੀ ਪਾਰਟੀ ਦੀ ਵਜ਼ੀਰ ਜਿਹੜੀ ਉੱਥੇ ਨੁਮਾਇੰਦਗੀ ਕਰ ਰਹੀ ਸੀ, ਉਹ ਇਹਨਾਂ ਬਿੱਲਾਂ ਦੀਆਂ ਘੋੜੀਆਂ ਗਾ ਰਹੀ ਸੀ। ਤੇ ਜੇ ਕਿਤੇ ਉਸ ਸਮੇਂ ਐਕਸ਼ਨ ਲਿੱਤਾ ਹੁੰਦਾ ਤਾਂ ਧਾਰਮਿਕ ਤੌਰ ਦੇ ਉੱਤੇ ਤਾਂ ਅਸੀਂ, ਮੈਂ ਸਮਝਦਾ, ਪਹਿਲੇ ਹੀ ਕਈ ਅਵਗਿਆ ਕਰ ਗਏ ਸੀ। ਜਿਹੜਾ ਇੱਕ ਉਹ ਵੋਟ ਬੈਂਕ ਜਿਹੜਾ ਸਾਨੂੰ ਆਪਣਾ ਨੁਮਾਇੰਦਾ ਮੰਨਦਾ ਸੀ, ਉਹ ਲੋਕ ਜਿਹੜੇ ਸਾਡੇ ਤੇ ਭਰੋਸਾ ਕਰਦੇ ਸੀਗੇ ਵੀ ਇਹ ਸਾਡੀ ਗੱਲ ਕਰਨ ਵਾਲੇ ਲੋਕ ਨੇ, ਜਿਨ੍ਹਾਂ ਨੇ ਸਾਡੇ ਤੇ ਬਾਰ-ਬਾਰ ਭਰੋਸਾ ਕਰਕੇ ਸਾਨੂੰ ਰਾਜ ਦਿੱਤੇ, ਪੰਜਾਬ ਦੀ ਉਹ ਕਿਸਾਨੀ, ਮੈਂ ਸਮਝਦਾ ਵੀ ਉਹ ਕਿਸਾਨੀ ਦੀ ਪਿੱਠ ਵਿੱਚ ਛੁਰਾ ਮਾਰਨ ਵਾਲਾ ਕੰਮ ਸੀ ਤੇ ਉਹ ਹਮੇਸ਼ਾ ਹਮੇਸ਼ਾ ਦੇ ਲਈ ਆਹ ਨਤੀਜੇ ਦੱਸ ਰਹੇ ਨੇ। 2019 ਦੇ ਨਤੀਜੇ ਤਾਂ ਹੈ ਹੀ ਹੈ ਸੀ, 2022 ਦੇ, 2024 ਦੇ ਨਤੀਜੇ ਸਾਫ਼ ਤੇ ਸਪਸ਼ਟ ਦੱਸ ਰਹੇ ਨੇ ਵੀ ਪੰਜਾਬ ਦੇ ਪਿੰਡਾਂ ਦੇ ਲੋਕ ਸਾਡੇ ਕੋਲੋਂ ਬੁਰੀ ਤਰ੍ਹਾਂ ਨਾਲ ਟੁੱਟ ਚੁੱਕੇ ਨੇ। ਇਹ ਬੀਬਾ ਹਰਸਿਮਰਤ ਕੌਰ ਬਾਦਲ ਦੇ ਉਸ ਸਮੇਂ ਦੇ ਪਾਰਟੀ ਦੀ ਲੀਡਰਸ਼ਿਪ ਦੇ ਵਿਰੋਧ ਵਿੱਚ ਕੀਤੇ ਗਏ ਜਿਹੜੇ ਐਕਸ਼ਨ ਸੀਗੇ, ਇਹ ਉਹਨਾਂ ਦੀ ਬਦੌਲਤ ਆ। ਸੋ ਮੈਂ ਸਮਝਦਾ ਇੱਕ ਬਹੁਤ ਹੀ ਐਗਜ਼ੈਂਪਲਰੀ ਐਕਸ਼ਨ ਦੀ ਜ਼ਰੂਰਤ ਸੀ, ਬਹੁਤ ਐਗਜ਼ੈਂਪਲਰੀ ਐਕਸ਼ਨ ਦੀ ਜ਼ਰੂਰਤ ਸੀ। ਅੱਜ ਤੁਸੀਂ ਦੇਖੋ, ਅੱਜ ਆਪਾਂ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਹਾਂ ਸਾਡੀ ਬੀਬਾ ਜੀ, ਅੱਜ ਤੁਹਾਡੀ ਗੱਲ ਤੇ ਕੌਣ ਭਰੋਸਾ ਕਰੂਗਾ, ਕੌਣ ਵਿਸ਼ਵਾਸ ਕਰੂਗਾ? ਜਦੋਂ ਜ਼ਰੂਰਤ ਸੀ, ਜਦੋਂ ਤੁਸੀਂ ਦੇਸ਼ ਦੀ ਕੈਬਨਿਟ ਵਿੱਚ ਵਜ਼ੀਰ ਸੀਗੇ, ਉਦੋਂ ਤੁਸੀਂ ਬੰਦੀ ਸਿੰਘਾਂ ਦੀ ਗੱਲ ਕਿਉਂ ਨਹੀਂ ਕੀਤੀ? ਉਦੋਂ ਤੁਸੀਂ ਕਾਲੀ ਸੂਚੀ ਖਤਮ ਕਰਨ ਦੀ ਗੱਲ ਕਿਉਂ ਨਹੀਂ ਕੀਤੀ? ਬਲਕਿ ਹੈਰਾਨੀ ਤਾਂ ਇਸ ਗੱਲ ਦੀ ਆ ਵੀ ਤੁਸੀਂ ਆਪ ਤਾਂ ਕੀ ਕਰਨੀ ਸੀ, ਜਦੋਂ ਉਸ ਸਮੇਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੇ ਲਈ ਕੌਮ ਦੀਆਂ ਭਾਵਨਾਵਾਂ, ਜਜ਼ਬਾਤਾਂ ਨੂੰ ਬਾਰ-ਬਾਰ ਦੇਸ਼ ਦੀ ਲੋਕ ਸਭਾ ਵਿੱਚ ਰੱਖਦੇ ਰਹੇ, ਤੇ ਬੀਬਾ ਹਰਸਿਮਰਤ ਕੌਰ ਬਾਦਲ ਜੇ ਉਸ ਸਮੇਂ ਖੜੇ ਹੋ ਕੇ ਨਾਲ ਹਾਮੀ ਵੀ ਭਰ ਦਿੰਦੇ ਤਾਂ ਮੈਂ ਸਮਝਦਾ ਇੱਕ ਬਹੁਤ ਵੱਡਾ ਵਜਨ ਬਣਨਾ ਸੀ, ਸਰਕਾਰ ਤੇ ਪ੍ਰਭਾਵ ਪੈਣਾ ਸੀ ਵੀ ਸਰਕਾਰ ਦੀ ਕੈਬਨਿਟ ਦੀ ਵਜ਼ੀਰ ਜੇ ਇੰਨੀ ਗੱਲ ਕਹਿ ਦਿੰਦੀ ਵੀ ਜੋ ਸਾਡੇ ਐਮਪੀ ਪੰਜਾਬ ਦੇ ਚੰਦੂਮਾਜਰਾ ਜੀ ਕਹਿ ਰਹੇ ਨੇ, ਇਹ ਗੱਲ ਬਿਲਕੁਲ ਸਹੀ ਹੈ, ਇਹ ਕੌਮ ਦੀ ਭਾਵਨਾਵਾਂ ਤੇ ਮਨੁੱਖੀ ਹੱਕਾਂ ਦਾ ਘਾਣ ਆ, ਜਿਹੜੇ ਲੋਕ ਸਜ਼ਾਵਾਂ ਭੁਗਤ ਚੁੱਕੇ ਨੇ ਉਹਨਾਂ ਨੂੰ ਤੁਰੰਤ ਰਿਲੀਜ਼ ਕੀਤਾ ਜਾਵੇ। ਜਦੋਂ ਕਾਲੀ ਸੂਚੀ ਦੀ ਗੱਲ ਹੋ ਰਹੀ ਸੀ, ਉਦੋਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਗੱਲ ਤਾਂ ਕੀ ਕਰਨੀ ਸੀ, ਹਾਮੀ ਵੀ ਨਹੀਂ ਭਰੀ। ਈਵਨ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਗੱਲ ਤੇ ਹਾਮੀ ਵੀ ਨਹੀਂ ਭਰੀ। ਮੈਂ ਸਮਝਦਾ ਉਹ ਬੀਜੇਪੀ ਦੇ ਜਿਹੜੀਆਂ ਗੱਲਾਂ ਸੀ, ਨਾਗਪੁਰ ਤੋਂ ਰਿਮੋਟ ਸੀ ਜਿਹੜਾ ਉਹ ਚੱਲ ਰਿਹਾ ਸੀ ਕਿ ਬੀਬੀ ਜੀ ਚੁੱਪ, ਮੂੰਹ ਨੂੰ ਤਾਲਾ ਲਾ ਕੇ ਉਸ ਕੈਬਨਿਟ, ਇੱਕ ਲੁਧਿਆਣੇ ਦੀ ਕਾਰਪੋਰੇਸ਼ਨ ਜਿੰਨੀ ਕੈਬਨਿਟ ਦੇ ਲਈ ਪੰਜਾਬ ਦੇ ਹਿੱਤਾਂ ਦੇ ਲਈ ਮੂੰਹ ਨਾ ਖੋਲ ਸਕੇ, ਉਹ ਨਾਗਪੁਰ ਦਾ ਰਿਮੋਟ ਚੱਲ ਰਿਹਾ ਸੀਗਾ ਉਸ ਸਮੇਂ। ਤੇ ਸਭ ਤੋਂ ਅਹਿਮ ਮੈਂ ਸਮਝਦਾ ਜਿਹੜੀ ਗੱਲ ਅੱਜ ਚੁਰਾਹੇ ਤੇ ਆ ਕੇ ਖੜੀ ਆ ਕਿ ਅੱਜ ਪੰਜਾਬ ਦੀਆਂ ਸੜਕਾਂ ਟੁੱਟੀਆਂ ਪਈਆਂ, ਪੰਜਾਬ ਦਾ RDF ਬੰਦ ਹੋਇਆ ਪਿਆ, ਪੰਜਾਬ ਨਸ਼ਿਆਂ ਦੀ ਵੱਡੀ ਮਾਰ ਥੱਲੇ ਆ। ਸੋ ਐਸੇ ਸਮੇਂ ਦੇ ਉੱਤੇ ਜਦੋਂ ਮੈਂ ਸਮਝਦਾ ਵੀ ਆਪੋਜੀਸ਼ਨ ਤੇ ਸੱਤਾ ਧਿਰ ਦੋਵਾਂ ਦਾ ਗੱਠਜੋੜ ਹੋਵੇ ਤਾਂ ਪੰਜਾਬ ਦੀ ਖੇਤਰੀ ਪਾਰਟੀ ਵੱਲ ਲੋਕ ਆਸ ਕਰ ਰਹੇ ਨੇ, ਪਰ ਜੋ ਹਾਲ ਖੇਤਰੀ ਪਾਰਟੀ ਦਾ ਹੋਇਆ ਕਿ ਲੋਕਾਂ ਨੂੰ ਵਿਸ਼ਵਾਸ ਨਹੀਂ। ਅੱਜ ਜਿਹੜਾ ਸਾਰਾ ਕ੍ਰਾਈਸਿਸ, ਜਿਹੜਾ ਸਾਰਾ ਘਟਨਾਕ੍ਰਮ ਚੱਲਿਆ, ਇਹਦਾ ਮੇਨ ਮੁੱਖ ਮਕਸਦ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦਾ, ਸਾਨੂੰ ਸਭ ਕੁਝ ਮਿਲ ਰਿਹਾ ਸੀਗਾ, ਬਹੁਤ ਸੌਖੇ ਸੀਗੇ ਉੱਥੇ। ਇਹ ਔਖੀ ਰਾਹ ਤਾਂ ਚੁਣਨੀ ਪਈ ਵੀ ਅਕਾਲੀ ਦਲ ਖੇਤਰੀ ਪਾਰਟੀ ਖਾਤਮੇ ਵੱਲ ਸੀ, ਹਾਸ਼ੀਏ ਤੇ ਆ ਚੁੱਕੀ ਆ, ਉਹਦੀ ਸਿਕਿਉਰਿਟੀ ਜ਼ਬਤ ਹੋ ਚੁੱਕੀ ਸੀਗੀ। ਤੇ ਜੇ ਅਕਾਲੀ ਦਲ ਖੇਤਰੀ ਪਾਰਟੀ ਪੰਜਾਬ ਦੇ ਵਿੱਚ ਨਾ ਹੋਈ, ਉਹਦੀ ਹੋਂਦ ਹੀ ਖਤਮ ਹੋ ਗਈ, ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕੌਣ ਕਰੂ, ਪੰਜਾਬ ਦੀ ਪੈਰਵਾਈ ਕੌਣ ਕਰੂ? ਸੋ ਇਸ ਲਈ ਮੈਂ ਸਮਝਦਾ ਵੀ ਅੱਜ ਪੰਜਾਬ ਦੇ ਲੋਕਾਂ ਨੂੰ ਮੁੜ ਲਾਮਬੰਦ ਕਰਨ ਵਾਸਤੇ ਤੇ ਜਿਹੜੇ ਜਿਹੜੇ ਸੁਧਾਰਾਂ ਦੀ ਆਸ ਜਾਂ ਜਿਹੜੇ ਜਿਹੜੇ ਸੁਧਾਰਾਂ ਦੀ ਤਵੱਕੋ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਝੁੰਦਾ ਕਮੇਟੀ ਦੇ ਰਾਹੀਂ ਅਕਾਲੀ ਲੀਡਰਸ਼ਿਪ ਤੋਂ ਕਰਦੇ ਨੇ, ਉਹ ਸੁਧਾਰਾਂ ਸਮੇਤ ਹੋਰ ਵੀ ਸੰਗਤ ਤੋਂ ਜਿਹੜੇ ਹੈਗੇ ਸੁਝਾਅ ਲੈ ਕੇ ਇੱਕ ਮੈਂ ਸਮਝਦਾ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਲਈ ਜਿਹੜਾ ਅਸੀਂ ਉਪਰਾਲਾ ਕਰ ਰਹੇ ਹਾਂ। ਸੋ ਇਹਦੇ ਲਈ ਜਿਹੜੀ ਹੈਗੀ ਆ ਆਪਣੀ ਜਿਹੜਾ ਇਹ ਮੂਵਮੈਂਟ ਆ ਉਹਨੂੰ ਜਾਰੀ ਰੱਖਿਆ ਜਾਊਗਾ। ਜਿਹੜੇ ਆਗੂ ਸਾਹਿਬਾਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੱਢਿਆ, ਮੈਂ ਸਮਝਦਾ ਵੀ ਨਾ ਕੱਢਣ ਵਾਲੇ ਇਖਲਾਕੀ ਤੌਰ ਤੇ ਕੋਈ ਹੱਕ ਰੱਖਦੇ ਨੇ। ਇਹ ਫੈਸਲਾ ਤਾਂ ਸੰਗਤ ਨੇ ਕਰਨਾ ਵੀ ਸਾਡੇ ਨੁਮਾਇੰਦੇ ਕੌਣ ਨੇ। ਜੋ ਸਿੱਖ ਸੰਗਤ ਦੇ ਨੁਮਾਇੰਦੇ ਹੋਣਗੇ ਉਹੀ ਮੈਂ ਸਮਝਦਾ ਵੀ ਅਸਲੀ ਅਕਾਲੀ ਦਲ ਦੇ ਰੂਪ ਵਿੱਚ ਲੋਕਾਂ ਦੀ ਪੈਰਵਾਈ ਕਰਨਗੇ, ਜਾਂ ਜਿਹੜੇ ਲੋਕਾਂ ਦੀਆਂ ਸਿੱਖ ਸੰਗਤ ਦੀਆਂ ਭਾਵਨਾਵਾਂ ਨੂੰ ਜਿਹੜਾ ਹੈਗਾ ਹਕੂਮਤਾਂ ਦੇ ਅੱਗੇ ਰੱਖਣਗੇ ਉਹੀ ਅਸਲੀ ਅਕਾਲੀ ਹੋਣਗੇ। ਮੁੱਖ ਮੰਤਰੀ ਸਾਹਿਬ ਦੇ ਪੈਰਿਸ ਜਾਣ ਦੀ ਗੱਲ ਆ, ਪਹਿਲਾਂ ਤਾਂ ਮੈਂ ਸ਼ੁਭਕਾਮਨਾਵਾਂ ਦਿੰਦਾ, ਇੱਕ ਬਹੁਤ ਵਧੀਆ ਓਲੰਪਿਕਸ ਦੇ ਵਿੱਚ ਜਿਹੜਾ ਪ੍ਰਦਰਸ਼ਨ ਆ, ਭਾਵੇਂ ਹਾਕੀ ਦੇ ਵਿੱਚ ਭਾਵੇਂ ਨਿਸ਼ਾਨੇਬਾਜ਼ੀ ਦੇ ਵਿੱਚ ਵਧੀਆ ਚੱਲ ਰਿਹਾ, ਉਹਦੇ ਲਈ ਅਸੀਂ ਉਹਨਾਂ ਖਿਡਾਰੀਆਂ ਨੂੰ ਵੀ ਵਧਾਈ ਦਿੰਦੇ ਹਾਂ ਤੇ ਆਸ ਕਰਦੇ ਹਾਂ ਵੀ ਦੇਸ਼ ਦੀ ਝੋਲੀ ਹੋਰ ਵੀ ਤਮਗਿਆਂ ਜਿਹੜੇ ਆਉਣਗੇ। ਦੂਜੀ ਗੱਲ, CM ਸਾਹਿਬ ਦੇ ਉੱਥੇ ਨਾ ਜਾਣ ਵਾਲੀ ਗੱਲ, ਦੇਖੋ ਜੇ ਤਾਂ ਇਹਦੇ ਦੋ ਪਹਿਲੂ ਨੇ। ਜੇ ਤਾਂ ਤੁਸੀਂ ਇਹਨੂੰ ਫੈਡਰਲ ਸਟਰਕਚਰ ਦੇ ਕੰਸਰਨ ਵਿੱਚ ਦੇਖੋਗੇ ਤਾਂ ਨੋ ਡਾਊਟ ਇੱਕ ਮੁੱਖ ਮੰਤਰੀ ਜਿਸ ਸੂਬੇ ਦੇ ਵੱਡੀ ਗਿਣਤੀ 'ਚ ਉੱਥੇ ਖਿਡਾਰੀ ਖੇਡ ਰਹੇ ਹੋਣ ਕਿ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ, ਦੇਸ਼ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਉੱਥੇ ਜਾਣਾ ਚਾਹੁੰਦਾ ਤਾਂ ਜਾਣ ਦੇਣਾ ਚਾਹੀਦਾ। ਪਰ ਅੱਜ ਹਾਲਾਤ ਦੇਖੋ ਤੁਸੀਂ ਕੀ ਆ, ਅੱਜ ਜੋ ਪੰਜਾਬ ਦੇ ਵਿੱਚ ਚੱਲ ਰਿਹਾ, ਮੁੱਖ ਮੰਤਰੀ ਸਾਹਿਬ ਮੈਂ ਸਮਝਦਾ ਵੀ ਅੱਜ ਪੰਜਾਬ ਦੀਆਂ ਸੜਕਾਂ ਟੁੱਟੀਆਂ ਪਈਆਂ, RDF Punjab ਦਾ ਰੁਕਿਆ ਪਿਆ, ਪੰਜਾਬ ਨਸ਼ੇ ਦੀ ਭਾਰੀ ਮਾਰ ਥੱਲੇ ਆ, ਤੇ ਅੱਜ ਲਾਅ ਐਂਡ ਆਰਡਰ the situation Punjab ਦੇ ਵਿੱਚ ਵਰਸ ਹੋਈ ਵੀ ਆ। 6 ਮਹੀਨੇ ਹੋ ਗਏ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਬੁਲਾਇਆ ਨੂੰ, 6 ਮਹੀਨੇ ਹੋ ਚੱਲੇ। ਸੋ ਐਸੇ ਵਿੱਚ ਮੈਂ ਸਮਝਦਾ ਮੁੱਖ ਮੰਤਰੀ ਸਾਹਿਬ ਲਈ ਜੇ ਦੋਵੇਂ ਪੱਖਾਂ ਨੂੰ ਤੁਸੀਂ ਲਾਓਗੇ ਤਾਂ ਇੱਥੇ ਰਹਿਣਾ ਪੰਜਾਬ ਦੇ ਲੋਕਾਂ ਦੀ ਵੀ ਬਹੁਤ ਵੱਡੀ ਲੋੜ ਆ, ਪੰਜਾਬ ਦੇ ਮੁੱਖ ਮੰਤਰੀ ਦੀ ਬਹੁਤ ਵੱਡੀ ਲੋੜ ਆ ਪੰਜਾਬ ਨੂੰ ਅੱਜ, ਤੇ ਜਿਹੜੇ ਪੰਜਾਬ ਦੇ ਮਸਲੇ ਰੁਕੇ ਹੋਏ ਨੇ, ਉਹ ਇਸ਼ੂਜ਼ ਦੇ ਲਈ ਵੀ ਪੰਜਾਬ ਦੇ ਮੁੱਖ ਮੰਤਰੀ ਦੀ ਅੱਜ ਪੰਜਾਬ ਵਿੱਚ ਮੌਜੂਦ ਰਹਿਣ ਦੀ ਬਹੁਤ ਵੱਡੀ ਲੋੜ ਆ। ਸ਼ੁਭ ਕਾਮਨਾਵਾਂ। ਇੱਥੋਂ ਬੈਠ ਕੇ ਮੈਂ ਸਮਝਦਾ ਮੁੱਖ ਮੰਤਰੀ ਸਾਹਿਬ ਦੇ ਨਾਲ ਅਸੀਂ ਵੀ ਬੈਠ ਜਾਂਗੇ, ਇੱਥੋਂ ਦੇਖ ਕੇ ਹੀ ਆਪਾਂ ਉਹਨਾਂ ਖਿਡਾਰੀਆਂ ਨੂੰ ਦੇ ਦਿੰਦੇ ਆ, ਭਾਵੇਂ ਜਿਵੇਂ ਮਰਜ਼ੀ ਰੁਕਿਆ ਹੋਵੇ, ਪਰ ਅੱਜ ਜ਼ਰੂਰਤ ਸੀ ਵੀ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਵਿੱਚ ਰਹਿ ਕੇ ਪੰਜਾਬ ਦੇ ਇਹਨਾਂ ਗੱਲਾਂ ਦੀ ਪੈਰਵਾਈ ਹੈ ਜਿਹੜੀ ਉਹ ਕਰਨ। ਇਹਦੇ ਨਾਲ ਇੱਕ ਜੁੜੀ ਹੋਈ ਗੱਲ, ਜਿਹੜਾ ਪਹਿਲੂ ਕਿ ਮੁੱਖ ਮੰਤਰੀ ਪੰਜਾਬ ਪੈਰਿਸ ਜਾਣ ਲਈ ਤਾਂ ਬੇਨਤੀ ਕਰ ਰਹੇ ਨੇ, ਉਹ ਵੀ ਉਸ ਸਮੇਂ ਕਰ ਰਹੇ ਨੇ ਜਦੋਂ ਪੰਜਾਬ ਦੇ ਵਿੱਚ ਉਹਨਾਂ ਦੀ ਬੇਹੱਦ ਜ਼ਰੂਰਤ ਆ। ਪੰਜਾਬ ਦੀਆਂ ਟੁੱਟੀਆਂ ਹੋਈਆਂ ਸੜਕਾਂ ਨੂੰ ਆਪਣੇ ਮੁੱਖ ਮੰਤਰੀ ਦੀ ਲੋੜ ਆ ਵੀ ਉਹ ਆਰਡੀਐਫ ਵਰਗੇ ਅਹਿਮ ਮੁੱਦਿਆਂ ਦੀ ਪੈਰਵਾਈ ਕਰਨ। ਮੁੱਖ ਮੰਤਰੀ ਬੇਨਤੀ ਇਹਦੇ ਲਈ ਤਾਂ ਕਰ ਰਹੇ ਨੇ, ਪਰ ਅੱਜ ਤੱਕ ਮੁੱਖ ਮੰਤਰੀ ਪੰਜਾਬ ਕੇਵਲ ਪੰਜਾਬ ਦੇ ਲੋਕਾਂ ਦੇ ਉੱਤੇ, ਪੰਜਾਬ ਦੇ ਉਹਨਾਂ ਨੌਜਵਾਨਾਂ ਦੇ ਉੱਤੇ ਐਨਐਸਏ ਲਵਾਉਣ ਲਈ ਤਾਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲੇ, ਕੇਂਦਰ ਸਰਕਾਰ ਤੱਕ ਪਹੁੰਚ ਕੀਤੀ, ਪਰ ਪੰਜਾਬ ਦੇ ਆਰਡੀਐਫ ਲਈ, ਪੰਜਾਬ ਦੇ ਵਿੱਚ ਨਸ਼ਿਆਂ ਦੇ ਵੱਧ ਰਹੇ ਜਿਹੜਾ ਕਾਰੋਬਾਰ ਆ ਇਹਦੇ ਲਈ, ਪੰਜਾਬ ਦੇ ਹੋਰ ਅਹਿਮ ਮਸਲਿਆਂ ਲਈ ਅੱਜ ਤੱਕ ਜਿਹੜਾ ਹੈਗਾ ਪੰਜਾਬ ਦੇ ਮੁੱਖ ਮੰਤਰੀ ਦੇਸ਼ ਦੀ ਸਰਕਾਰ ਤੱਕ ਪ੍ਰੋਪਰ ਪਹੁੰਚ ਹੀ ਨਹੀਂ ਕਰ ਸਕੇ। ਨਾ ਪ੍ਰਧਾਨ ਮੰਤਰੀ ਨੂੰ, ਨਾ ਗ੍ਰਹਿ ਮੰਤਰੀ ਨੂੰ ਇਹਨਾਂ ਅਹਿਮ ਮੁੱਦਿਆਂ ਦੇ ਉੱਤੇ, ਨਾ ਵਿੱਤ ਮੰਤਰੀ ਨੂੰ ਇਹਨਾਂ ਅਹਿਮ ਮੁੱਦਿਆਂ ਦੇ ਉੱਤੇ ਮਿਲ ਹੀ ਨਹੀਂ ਸਕੇ ਹੈਗੇ। ਸੋ ਇਹਨਾਂ ਦੇ ਕੇਵਲ ਅਖਬਾਰੀ ਬਿਆਨਾਂ ਤੱਕ ਆਪਣੇ ਆਪ ਨੂੰ ਸੀਮਿਤ ਰੱਖਿਆ, ਇੱਥੋਂ ਦੇ ਚੈਨਲਸ ਤੱਕ ਆਪਣੇ ਆਪ ਨੂੰ ਸੀਮਿਤ ਰੱਖਿਆ। ਸੋ ਮੁੱਖ ਮੰਤਰੀ ਸਾਹਿਬ ਨੂੰ ਸੰਜੀਦਾ ਪਹੁੰਚ ਅਪਣਾਉਣ ਦੀ ਜ਼ਰੂਰਤ ਆ। ਓਲੰਪਿਕਸ ਤਾਂ ਫੇਰ ਆ ਜਾਣੀ ਹੈ ਕੁਝ ਸਾਲਾਂ ਬਾਅਦ, ਪਰ ਪੰਜਾਬ ਅੱਜ ਮੈਂ ਸਮਝਦਾ ਜੇ ਇਹਨੂੰ ਨਾ ਇਹਦੀ ਪੈਰਵਾਈ ਕੀਤੀ ਗਈ ਪੰਜਾਬ ਦੇ ਮਸਲਿਆਂ ਦੀ, ਤਾਂ ਇਹ ਬਹੁਤ ਪਿੱਛੇ ਲੈ ਜਾਣਗੇ ਪੰਜਾਬ। ਸੋ ਦੋ ਚੀਜ਼ਾਂ ਇਹਦੇ ਵਿੱਚ। ਪਹਿਲੀ ਗੱਲ ਤਾਂ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਜਿਹੜੀਆਂ ਹੈਗੀਆਂ, ਇਹ ਜੋ ਪ੍ਰਭਾਵ ਦੇਸ਼ ਦੀ ਸਰਵਉੱਚ ਅਦਾਲਤ ਭਾਵੇਂ ਸਾਡੀਆਂ ਦੋਵੇਂ ਸਰਕਾਰਾਂ ਦਾ, ਭਾਵੇਂ ਕਿਸਾਨ ਆਗੂਆਂ ਦਾ ਜਾਂ ਜਥੇਬੰਦੀਆਂ ਦਾ ਲੈ ਰਹੀਆਂ, ਇਹ ਮੰਦਭਾਗਾ। ਕਿ ਇਹਦੇ ਲਈ ਮੈਂ ਸਮਝਦਾ ਇਹ ਇੱਕ ਸਾਡੇ ਜਦੋਂ ਕਿਸਾਨੀ ਦੇ ਨਾਲ ਜੁੜੇ ਹੋਏ ਮਸਲਿਆਂ ਦਾ ਪ੍ਰਭਾਵ ਦੇਸ਼ ਦੀ ਸਰਵਉੱਚ ਅਦਾਲਤ ਤੇ ਜਾਊਗਾ ਤਾਂ ਆਪਾਂ ਉਹਨਾਂ ਦੇ ਹੱਲ ਦੀ ਕਿੱਥੋਂ ਆਸ ਕਰਾਂਗੇ? ਸੋ ਇਹ ਪ੍ਰਭਾਵ ਨੂੰ ਠੀਕ ਕਰਨ ਵਾਸਤੇ ਤਿੰਨੇ ਧਿਰਾਂ ਨੂੰ ਮੈਂ ਸਮਝਦਾ ਇੱਕ ਪ੍ਰੋਪਰ ਆਪਣੇ ਵਿਵਹਾਰ ਦੇ ਵਿੱਚ, ਕਾਰਜਸ਼ੈਲੀ ਦੇ ਵਿੱਚ ਕਿਤੇ ਨਾ ਕਿਤੇ ਪੋਜ਼ਿਟਿਵਿਟੀ ਲੈ ਕੇ ਆਉਣੀ ਪੈਣੀ ਆ। ਸਭ ਤੋਂ ਵੱਡੀ ਗੱਲ, ਅਹਿਮ ਗੱਲ ਇਹ ਆ ਕਿ ਦੇਸ਼ ਦੀ ਸਰਕਾਰ ਵੀ ਤੇ ਸੂਬੇ ਦੀ ਸਰਕਾਰ ਵੀ ਕੇਵਲ ਤੇ ਕੇਵਲ ਇਸ ਮਸਲੇ ਨੂੰ ਲਮਕਾਈ ਜਾਂ ਡੰਗ ਟਪਾਉਣ ਵਾਲੀ ਸਥਿਤੀ ਦੇ ਵਿੱਚੋਂ ਲੈ ਕੇ ਜਾ ਰਹੀ ਆ, ਪਰ ਪੰਜਾਬ ਦਾ ਕਿਸਾਨ ਆ ਜਿਹੜਾ, ਜਿਸ ਕਿਸਾਨ ਨੇ ਆਪਣੀ ਧਰਤੀ ਦਾ ਪਾਣੀ ਮੁਕਾ ਲਿਆ, ਜਿਸ ਕਿਸਾਨ ਨੇ ਆਪਣੀ ਧਰਤੀ ਦੀ ਫਰਟੀਲਿਟੀ ਮੁਕਾ ਲਈ ਪੈਸਟੀਸਾਈਡਸ ਪਾ ਕੇ, ਵਾਧੂ ਖਾਦਾਂ ਪਾ ਪਾ ਕੇ, ਸੋ ਅੱਜ ਉਹ ਕਿਸਾਨ ਆਪਣੇ ਦੇਸ਼ ਦੀਆਂ ਚੁਣੀਆਂ ਹੋਈਆਂ ਸਰਕਾਰਾਂ, ਆਪਣੇ ਸੂਬੇ ਦੇ ਚੁਣੇ ਹੋਏ ਨੁਮਾਇੰਦਿਆਂ ਕੋਲੋਂ ਆਸ ਕਰ ਰਿਹਾ। ਜਿਹੜੀ ਗੱਲ ਤੁਸੀਂ ਕਹੀ ਆ ਨਾ ਵੀ ਸੁਪਰੀਮ ਕੋਰਟ ਕੋਈ ਮੀਡੀਏਟਰ ਪਾਵੇ ਜਾਂ ਕੋਈ ਇਦਾਂ ਦਾ ਸਾਂਝਾ ਹੱਲ ਕੱਢੇ, ਮੈਂ ਸਮਝਦਾ ਵੀ ਇਹ ਸਾਡੀ ਸਭ ਤੋਂ ਵੱਡੀ ਲੀਡਰਸ਼ਿਪ ਫੇਲੀਅਰ ਜਿਹੜੀ ਹੈਗੀ ਆ, ਇਹ ਹੁਣੀ ਨਹੀਂ, 2020 ਦੇ ਵਿੱਚ ਜਦੋਂ ਕਿਸਾਨਾਂ ਨੂੰ ਉੱਥੇ ਸਿੰਘੂ ਬਾਰਡਰ ਤੇ ਬੈਠਣਾ ਪਿਆ, ਉਹ ਵੀ ਸਾਡੀ ਲੀਡਰਸ਼ਿਪ ਫੇਲੀਅਰ ਸੀ। ਜਿਹੜੇ ਲੋਕਾਂ ਨੂੰ ਅਸੀਂ ਆਪਣਾ ਐਮਪੀ ਬਣਾ ਕੇ ਭੇਜਦੇ ਹਾਂ, ਆਪਣੇ ਨੁਮਾਇੰਦੇ ਬਣਾ ਕੇ ਭੇਜਦੇ ਹਾਂ, ਇਹ ਉਹਨਾਂ ਦੀ ਜ਼ਿੰਮੇਵਾਰੀ ਸੀ, ਉਹਨਾਂ ਦੀ ਡਿਊਟੀ ਸੀ ਵੀ ਕੋਈ ਰੋਲ ਪਲੇ ਕਰਦੇ, ਕੋਈ ਬ੍ਰਿਜ ਦਾ ਰੋਲ ਪਲੇ ਕਰਦੇ, ਪਰ ਉਹਨਾਂ ਵੱਲੋਂ ਕਿਸੇ ਵੱਲੋਂ ਵੀ ਯਤਨ ਤੱਕ ਨਹੀਂ ਕੀਤੇ ਗਏ ਹੈਗੇ ਵੀ ਕਿਸਾਨਾਂ ਨਾਲ ਗੱਲ ਕਰਦੇ, ਫਿਰ ਕੇਂਦਰ ਸਰਕਾਰ ਨਾਲ ਗੱਲ ਕਰਦੇ। ਕੇਵਲ ਤੇ ਕੇਵਲ ਅਖਬਾਰੀ ਬਿਆਨਾਂ ਤੱਕ ਆਪਣੇ ਆਪ ਨੂੰ ਰੱਖਿਆ ਗਿਆ। ਤੇ ਅੱਜ ਵੀ ਮੈਂ ਸਮਝਦਾ ਵੀ ਕਿਸੇ ਨੁਮਾਇੰਦੇ ਵੱਲੋਂ ਹਜੇ ਤੱਕ ਕੋਈ ਐਦਾਂ ਦੀ ਸਾਰਥਿਕ ਪਹੁੰਚ ਕਿ ਕਿਸਾਨ ਜਥੇਬੰਦੀਆਂ ਤੇ ਕੇਂਦਰ ਦੀ ਸਰਕਾਰ ਦੇ ਵਿੱਚ ਜੋ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਇੱਕ ਨੁਮਾਇੰਦੇ ਦੇ ਰੂਪ ਵਿੱਚ, ਉਹਨੂੰ ਪ੍ਰੋਪਰਲੀ ਨਿਭਾ ਸਕਣ, ਹਜੇ ਤੱਕ ਸਾਡੇ ਸਾਹਮਣੇ ਨਹੀਂ ਆਈ। ਸੋ ਮੈਂ ਬੇਨਤੀ ਕਰਦਾ, ਪੰਜਾਬ ਦੇ 13 ਮੈਂਬਰ ਪਾਰਲੀਮੈਂਟ ਨੇ, 13 ਦੇ 13 ਕਿਉਂ ਨਹੀਂ ਇਕੱਠੇ ਹੋ ਸਕਦੇ? ਜੇ ਐਸੇ ਮਸਲਿਆਂ ਤੇ ਇਕੱਠੇ ਨਹੀਂ ਹੋਣਗੇ, ਫਿਰ ਕਦੋਂ ਹੋਣਗੇ? ਤੇ ਇਹਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦੇ ਮੁੱਖ ਮੰਤਰੀ ਦੀ। ਇਹ ਹੁੰਦਾ ਰਿਹਾ ਅਤੀਤ ਦੇ ਵਿੱਚ। ਮੇਰੇ ਪਿਤਾ ਜੀ ਐਮਪੀ ਸੀ, ਡਾਕਟਰ ਧਰਮਵੀਰ ਗਾਂਧੀ ਐਮਪੀ ਸੀ, ਅੱਜ ਭਾਵੇਂ ਸੁਨੀਲ ਜਾਖੜ ਜੀ ਬੀਜੇਪੀ ਵਿੱਚ ਨੇ, ਉਹ ਐਮਪੀ ਸੀ। ਪੰਜਾਬ ਦੇ ਲਗਭਗ ਸਾਰੇ ਐਮਪੀ ਪੰਜਾਬ ਦੇ ਸਾਂਝੇ ਮਸਲਿਆਂ ਵਾਸਤੇ ਇਕੱਠੇ ਹੋ ਪਹੁੰਚ ਕਰਦੇ ਰਹੇ ਨੇ। ਸੋ ਇਹ ਐਸੇ ਗੰਭੀਰ ਮਸਲੇ ਦੇ ਉੱਤੇ ਜਦੋਂ ਪੰਜਾਬ ਦੀ ਆਰਥਿਕਤਾ ਨਾਲ ਜੁੜਿਆ ਹੋਇਆ ਮਸਲਾ ਹੋਵੇ, ਖੇਤੀ ਪੰਜਾਬ ਦੀ ਸੱਭਿਅਤਾ ਦਾ ਵੀ ਹਿੱਸਾ, ਉਹਦੇ ਨਾਲ ਜੁੜਿਆ ਹੋਇਆ ਮਸਲਾ ਹੋਵੇ, ਤਾਂ ਪੰਜਾਬ ਦੇ 13 ਦੇ 13 ਐਮਪੀਜ਼ ਨੂੰ ਇਕੱਠੇ ਕਰਕੇ ਇੱਕ ਟੇਬਲ ਤੇ ਬਿਠਾ ਕੇ ਸਾਂਝੀ ਪੈਰਵਾਈ ਲਈ ਮੁੱਖ ਮੰਤਰੀ ਪੰਜਾਬ ਨੂੰ ਰੋਲ ਪਲੇ ਕਰਨਾ ਚਾਹੀਦਾ, ਬਲਕਿ ਤੇ ਕੇਂਦਰ ਦੇ ਕੋਲੇ ਆਪਣੇ ਸੂਬੇ ਦੇ ਲੋਕਾਂ ਦਾ ਪੱਖ ਰੱਖਣਾ ਚਾਹੀਦਾ। ਪਰ ਉਹ ਇਸ ਤੋਂ ਪਾਸੇ ਹਟ ਕੇ ਮੈਂ ਸਮਝਦਾ ਉਹ ਕੇਵਲ ਹਾਸੀ ਠੱਠਾ ਤੇ ਅਖਬਾਰੀ ਬਿਆਨਾਂ ਤੱਕ ਸੀਮਿਤ ਹੈ।